ਜੇ ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਉਸ ਦਾ ਕੋਈ ਸਰਜਰੀ, ਬਿਮਾਰੀ ਜਾਂ ਸੱਟ ਲੱਗਣ ਕਾਰਨ ਜ਼ਖਮ ਹੈ ਜਿਸ ਨਾਲ ਤੁਹਾਨੂੰ ਡਰੈਸਿੰਗ ਬਦਲਣੀ ਪੈ ਸਕਦੀ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਘਰ ਵਿੱਚ ਇੱਕ ਜ਼ਖਮ ਨੂੰ ਕਿਵੇਂ ਪੱਟੀ ਕਰਨੀ ਹੈ ਉਸ ਦੇ ਬਾਰੇ ਦੱਸਾਂਗੇ। ਆਪਣੀ ਜ਼ਰੂਰਤ ਦੀ ਸਾਰੀ ਸਪਲਾਈ ਇਕੱਠੀ ਕਰਕੇ ਸ਼ੁਰੂ ਕਰੋ। ਡਿਸਪੋਜ਼ੇਬਲ ਦਸਤਾਨੇ, ਕੁਝ ਸਾਦੇ ਜਾਲੀਦਾਰ, ਕੁਝ ਖਾਰੇ ਅਤੇ ਡਰੈਸਿੰਗ ਸਪਲਾਈ। ਤੁਹਾਡੇ ਕੋਲ ਜਿਸ ਵਿਅਕਤੀ ਦੀ ਦੇਖਭਾਲ ਕੀਤੀ ਜਾ ਰਹੀ ਹੈ ਉਸ ਦੇ ਜ਼ਖਮ ਦੀ ਕਿਸਮ ਤੇ ਨਿਰਭਰ ਕਰਦਿਆਂ ਸੈਂਕੜੇ ਵੱਖ-ਵੱਖ ਕਿਸਮਾਂ ਦੇ ਡਰੈਸਿੰਗ ਸਪਲਾਈ ਹੁੰਦੇ ਹਨ। ਨਰਸ ਜਾਂ ਡਾਕਟਰ ਫੈਸਲਾ ਕਰਨਗੇ ਕਿ ਕਿਹੜੇ ਉਤਪਾਦਾਂ ਦੀ ਵਰਤੋਂ ਕਰਨਾ ਸਭ ਤੋਂ ਵਧੀਆ ਹੈ। ਉਹਨਾਂ ਨੂੰ ਜ਼ਖਮ ਨੂੰ ਘੱਟੋ-ਘੱਟ ਇੱਕ ਹਫ਼ਤੇ ਵਿੱਚ ਦੇਖਣ ਦੀ ਜ਼ਰੂਰਤ ਹੋਏਗੀ ਤਾਂ ਜੋ ਇਹ ਸੁਨਿਸ਼ਚਿਤ ਕੀਤਾ ਜਾ ਸਕੇ ਕਿ ਇਹ ਠੀਕ ਹੋ ਰਿਹਾ ਹੈ। ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਉਸ ਨੂੰ ਪਹਿਰਾਵੇ ਨੂੰ ਕਿਵੇਂ ਬਦਲਣਾ ਹੈ, ਇਸ ਬਾਰੇ ਖਾਸ ਨਿਰਦੇਸ਼ਾਂ ਲਈ ਉਹਨਾਂ ਦੇ ਸਿਹਤ ਸੰਭਾਲ ਪ੍ਰਦਾਤਾ ਨਾਲ ਗੱਲ ਕਰੋ। ਜੇ ਅਗਲੇ ਬਦਲਾਅ ਦੇ ਤੈਅ ਸਮੇਂ ਤੋਂ ਪਹਿਲਾਂ ਡਰੈਸਿੰਗ ਡਿੱਗ ਜਾਂਦੀ ਹੈ ਜਾਂ ਗੰਦੀ ਹੋ ਜਾਂਦੀ ਹੈ, ਤਾਂ ਕੁਝ ਅਜਿਹੀਆਂ ਗੱਲਾਂ ਹਨ ਜੋ ਜ਼ਖਮ ਨੂੰ ਲਾਗ ਤੋਂ ਸੁਰੱਖਿਅਤ ਰੱਖਣ ਵਿੱਚ ਤੁਹਾਡੀ ਅਤੇ ਉਸ ਵਿਅਕਤੀ ਦੀ ਸਹਾਇਤਾ ਕਰ ਸਕਦੀਆਂ ਹਨ ਜਿਸ ਦੀ ਤੁਸੀਂ ਦੇਖਭਾਲ ਕਰ ਰਹੇ ਹੋ। ਪਹਿਲਾਂ ਉਹਨਾਂ ਦੀ ਦੇਖਭਾਲ ਲਈ ਨਿਰਧਾਰਤ ਨਰਸਿੰਗ ਪ੍ਰਦਾਤਾ ਜਾਂ ਕਲੀਨਿਕ ਨੂੰ ਕਾਲ ਕਰੋ ਤਾਂ ਜੋ ਉਹ ਜਾਣਦੇ ਹੋਣ ਕਿ ਕਿਸੇ ਨਰਸ ਨੂੰ ਜਿੰਨੀ ਜਲਦੀ ਹੋ ਸਕੇ ਇਸ ਨੂੰ ਵੇਖਣ ਦੀ ਜ਼ਰੂਰਤ ਹੈ। ਆਮ ਤੌਰ ਤੇ ਕਾਲ ਕਰਨ ਤੇ ਇੱਕ ਨਰਸ ਹੁੰਦੀ ਹੈ ਜੋ ਤੁਹਾਨੂੰ ਇਸ ਪ੍ਰਕਿਰਿਆ ਵਿੱਚ ਲੰਘਣ ਵਿੱਚ ਮਦਦ ਕਰ ਸਕਦੀ ਹੈ ਜੇ ਤੁਹਾਨੂੰ ਕੁਝ ਮਦਦ ਦੀ ਜ਼ਰੂਰਤ ਹੈ। ਹਮੇਸ਼ਾ ਦੀ ਤਰ੍ਹਾਂ ਜੇ ਤੁਸੀਂ ਖੂਨ ਜਾਂ ਸਰੀਰ ਦੇ ਤਰਲਾਂ ਦੇ ਸੰਪਰਕ ਵਿੱਚ ਹੋ, ਆਪਣੇ ਹੱਥ ਧੋਵੋ ਅਤੇ ਸ਼ੁਰੂ ਕਰਨ ਤੋਂ ਪਹਿਲਾਂ ਡਿਸਪੋਜ਼ੇਬਲ ਦਸਤਾਨੇ ਪਹਿਨੋ। ਗੰਦਗੀ ਵਾਲੀ ਡਰੈਸਿੰਗ ਨੂੰ ਹਟਾਓ। ਇਹ ਸੁਨਿਸ਼ਚਿਤ ਕਰੋ ਕਿ ਕੁਝ ਵੀ ਜ਼ਖਮ ਵਿੱਚ ਫਸਿਆ ਨਹੀਂ ਹੈ ਅਤੇ ਫੈਸਲਾ ਕਰੋ ਕਿ ਕੀ ਉਹਨਾਂ ਨੂੰ ਉਹ ਉਤਪਾਦ ਬਦਲਣ ਦੀ ਜ਼ਰੂਰਤ ਹੈ ਜੋ ਉਹ ਵਰਤ ਰਹੇ ਹਨ ਤਾਂ ਕਿ ਇਹ ਡਿੱਗ ਨਾ ਜਾਵੇ। ਜੇ ਜ਼ਖਮ ਦਾ ਤਲ ਖਾਲੀ ਹੈ ਤਾਂ ਤੁਸੀਂ ਇਸ ਨੂੰ ਹਲਕੇ ਨਾਲ ਸਾਫ਼ ਕਰਨ ਲਈ ਕੁਝ ਖਾਰੇ ਦੀ ਵਰਤੋਂ ਕਰ ਸਕਦੇ ਹੋ। ਇਹ ਆਮ ਤੌਰ ਤੇ ਇੱਕ ਸਕੁਈਜ਼ ਬੋਤਲ ਵਿੱਚ ਆਉਂਦਾ ਹੈ। ਜ਼ਖਮ ਦੇ ਆਲੇ-ਦੁਆਲੇ ਦੀ ਚਮੜੀ ਨੂੰ ਸਾਫ਼ ਕਰਨ ਲਈ ਕੁਝ ਖਾਰੇ ਅਤੇ ਸਾਫ਼ ਗੌਜ਼ ਦੀ ਵਰਤੋਂ ਕਰੋ। ਜ਼ਖਮ ਦੇ ਨੇੜੇ ਜਾਓ ਅਤੇ ਇਸ ਤਰ੍ਹਾਂ ਕਰੋ ਤਾਂ ਜੋ ਮੈਲ ਜ਼ਖਮ ਵਿੱਚ ਨਾ ਜਾਵੇ। ਬੈਕਅਪ ਨੂੰ ਢੱਕਣ ਤੋਂ ਪਹਿਲਾਂ ਉਹਨਾਂ ਦੀ ਚਮੜੀ ਨੂੰ ਪੂਰੀ ਤਰ੍ਹਾਂ ਸੁੱਕਣ ਦਿਓ। ਇੱਕ ਸਧਾਰਨ ਸੋਖਣਯੋਗ ਡਰੈਸਿੰਗ ਜਾਂ ਪੈਡ ਨਾਲ ਪੂਰੇ ਖੇਤਰ ਨੂੰ ਢੱਕੋ। ਕੁਝ ਕਿਸਮ ਦੀਆਂ ਡਰੈਸਿੰਗਸ ਚਿਪਕੀਆਂ ਰਹਿਣਗੀਆਂ, ਪਰ ਕੁਝ ਨੂੰ ਤੁਹਾਨੂੰ ਕਿਨਾਰਿਆਂ ਨੂੰ ਟੇਪ ਕਰਨ ਦੀ ਜ਼ਰੂਰਤ ਹੋ ਸਕਦੀ ਹੈ। ਆਪਣੇ ਦਸਤਾਨੇ ਹਟਾਓ ਤੇ ਆਪਣੇ ਹੱਥ ਧੋਵੋ। ਜ਼ਖਮ ਦੀ ਡਰੈਸਿੰਗ ਨੂੰ ਸੁੱਕਾ ਅਤੇ ਬਰਕਰਾਰ ਰੱਖਣਾ ਇਲਾਜ ਨੂੰ ਵਧਾਉਣ ਅਤੇ ਲਾਗਾਂ ਨੂੰ ਰੋਕਣ ਦਾ ਸਭ ਤੋਂ ਵਧੀਆ ਢੰਗ ਹੈ। ਤੁਸੀਂ ਇਹ ਕਰ ਸਕਦੇ ਹੋ। ਵਧੇਰੇ ਦੇਖਭਾਲ ਕਰਨ ਵਾਲੇ ਸਹਾਇਤਾ ਅਤੇ ਸਰੋਤਾਂ ਲਈ ਸਾਡੀ CareChannel ਨੂੰ ਵੇਖਣਾ ਨਿਸ਼ਚਿਤ ਕਰੋ।